ਹਾਂਜੀ ਦੋਸਤੋ, ਅੱਜ ਇੱਕ ਪੋਸਟ ਆਫਿਸ ਯਾਨੀ ਕਿ ਡਾਕਖਾਨੇ ਦੀ ਇੱਕ ਨਵੀਂ ਸਕੀਮ ਤੁਹਾਨੂੰ ਦੱਸਣ ਜਾ ਰਿਹਾ, ਜਿਸ ਦੇ ਵਿੱਚ ਤੁਸੀਂ ਪੰਜ ਹਜ਼ਾਰ ਰੁਪਏ ਜਮ੍ਹਾਂ ਕਰਕੇ ਜਿਹੜਾ ਮੋਟਾ ਪੈਸਾ ਕਮਾ ਸਕਦੇ ਹੋ। ਤੇ ਤੁਸੀਂ ਪੰਜ ਸੌ ਰੁਪਏ, ਹਜ਼ਾਰ ਰੁਪਇਆ ਤੇ ਪੰਜ ਹਜ਼ਾਰ ਰੁਪਏ ਜੇ ਤੁਸੀਂ ਜਮ੍ਹਾਂ ਕਰਦੇ ਹੋ ਤਾਂ ਤੁਹਾਨੂੰ ਇਹਦੇ ਵਿੱਚ ਕੀ ਮਿਲਣ ਵਾਲਾ, ਇਸ ਬਾਰੇ ਆਪਾਂ ਅੱਜ ਗੱਲ ਕਰਾਂਗੇ ਕਿ ਕਿਹੜੇ ਕਿਹੜੇ ਤੁਹਾਨੂੰ ਵੀ ਕਿੰਨੇ ਕਿੰਨੇ ਪੈਸੇ ਭਰਦੇ ਹੋ ਤਾਂ ਤੁਹਾਨੂੰ ਕਿੰਨਾ ਕਿੰਨਾ ਪੈਸਾ ਮਿਲੇਗਾ, ਇਹਦੇ ਬਾਰੇ ਆਪਾਂ ਗੱਲ ਕਰਨ ਜਾ ਰਹੇ ਹਾਂ ਅੱਜ। ਤਾਂ ਦੋਸਤੋ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਪੋਸਟ ਆਫਿਸ ਦੀ ਜਿਹੜੀ ਇਹ ਸਕੀਮ ਹੈ, ਦੋ ਹਜ਼ਾਰ ਰੁਪਏ ਜਮ੍ਹਾਂ ਕਰਨ 'ਤੇ ਤੁਹਾਨੂੰ ਤਿੰਨ ਲੱਖ ਛਪੰਜਾ ਹਜ਼ਾਰ ਰੁਪਏ ਜਿਹੜਾ ਮਿਲੇਗਾ। ਠੀਕ ਹੈ ਜੀ, ਆਪਾਂ ਇਹ ਇਹਦੇ ਬਾਰੇ ਗੱਲ ਕਰੀਏ, ਤੁਹਾਨੂੰ ਦੱਸ ਦਈਏ ਜੀ। ਇਹ ਲਿਖਦੇ ਨੇ ਜੀ, अगर आप अपने भविष्य के लिए बचत करना चाहते हो तो आपके लिए एक अच्छा ऑप्शन है पोस्ट ऑफिस में ਆਰਡੀ ਸਰਵਿਸ। ਯਾਨੀ ਕਿ ਜੇ ਤੁਸੀਂ ਆਪਣੇ ਬੱਚਿਆਂ ਦੇ ਭਵਿੱਖ ਲਈ, ਆਪਣੇ ਭਵਿੱਖ ਲਈ, ਆਉਣ ਵਾਲੇ ਟਾਈਮ ਦੇ ਭਵਿੱਖ ਲਈ, ਕਿ ਬੱਚਿਆਂ ਦੀ ਸ਼ਾਦੀ ਵਗੈਰਾ ਹੋਏਗੀ, ਠੀਕ ਹੈ ਜੀ, ਉਹਨਾਂ ਦੇ ਵਾਸਤੇ ਜਗ੍ਹਾ ਲੈਣੀ ਹੈ, ਉਹਨਾਂ ਦੇ ਵਾਸਤੇ ਕੋਈ ਬਚਤ ਖਾਤਾ ਕਰਨਾ ਚਾਹੁੰਦੇ ਹੋ ਤਾਂ ਦੋਸਤੋ ਤੁਹਾਡੇ ਕੋਲ ਪੋਸਟ ਆਫਿਸ ਦੇ ਜਿਹੜੀ ਇੱਕ ਆਰਡੀ ਸਰਵਿਸ ਹੁੰਦੀ ਆ, ਉਹਦੀ ਹੈ ਜਿਹੜੀ ਬਹੁਤ ਅੱਛੀ ਸਕੀਮ ਸਾਬਿਤ ਹੋ ਸਕਦੀ ਹੈ ਤੁਹਾਡੇ ਲਈ। ਅੱਗੇ ਲਿਖਦੇ ਨੇ, पोस्ट ऑफिस में बैंक की तुलना से आपको ज़्यादा अच्छा ब्याज ਮਿਲਦਾ ਹੈ। ਜਿਹੜਾ ਕਿ ਤੁਸੀਂ ਬੈਂਕ ਦੇ ਵਿੱਚ ਪੈਸਾ ਜਮ੍ਹਾਂ ਕਰਦੇ ਹੋ, ਉਸ ਤੋਂ ਜ਼ਿਆਦਾ ਵਿਆਜ ਹੈ ਜਿਹੜਾ ਤੁਹਾਨੂੰ ਉਹ ਪੋਸਟ ਆਫਿਸ ਦੇ ਵਿੱਚ ਮਿਲਦਾ ਹੈ। आप अपने बजट के अनुसार पोस्ट ऑफिस में खाता खोल सकते हैं। ਤਾਂ ਇਹ ਕਹਿ ਰਿਹਾ ਕਿ ਜਿੰਨਾ ਕੁ ਤੁਹਾਡਾ ਬਜਟ ਹੈ, ਕਿ ਤੁਸੀਂ ਦੋ ਸੌ ਰੁਪਏ, ਪੰਜ ਸੌ ਰੁਪਏ, ਹਜ਼ਾਰ, ਪੰਜ ਹਜ਼ਾਰ, ਦਸ ਹਜ਼ਾਰ ਰੁਪਏ, ਜਿੰਨਾ ਵੀ ਮੰਥਲੀ ਜਮ੍ਹਾਂ ਕਰਨਾ ਚਾਹੁੰਦੇ ਹੋ, ਤੁਸੀਂ ਆਪਣੇ ਅਨੁਸਾਰ ਜਮ੍ਹਾਂ ਕਰ ਸਕਦੇ ਹੋ। ਅੱਗੇ ਲਿਖਦੇ ਨੇ, अगर आप पोस्ट ऑफिस में आरडी करने जा रहे हैं और आप जानना चाहते हैं कि एक हज़ार रुपये में जमा करने पर आपको पाँच साल के बाद कितना मिलेगा, तो आपको इस आर्टिकल में, ਯਾਨੀ ਕਿ ਜਿਹੜਾ ਆਪਾਂ ਹੁਣ ਇਹ ਜਿਹੜੀ ਖਬਰ ਪੜ੍ਹ ਰਹੇ ਹਾਂ, ਇਹਦੇ ਵਿੱਚ ਤੁਹਾਨੂੰ ਸਭ ਕੁਝ ਪਤਾ ਲੱਗ ਜਾਏਗਾ ਕਿ ਤੁਹਾਨੂੰ ਇੱਕ ਹਜ਼ਾਰ ਤੋਂ ਲੈ ਕੇ ਪੰਜ ਹਜ਼ਾਰ ਤੱਕ ਜੇ ਤੁਸੀਂ ਜਮ੍ਹਾਂ ਕਰਦੇ ਹੋ ਤਾਂ ਤੁਹਾਨੂੰ ਕੀ ਪੈਸਾ, ਕਿੰਨਾ ਪੈਸਾ ਭਰਨਾ ਪਏਗਾ ਤੇ ਕਿੰਨਾ ਮਿਲੇਗਾ। पोस्ट ऑफिस में एक बहुत ही अच्छी स्कीम है जिसमें आप थोड़ी सी रकम निवेश करने पर आप अच्छा ਰਿਟਰਨ ਪ੍ਰਾਪਤ ਕਰ ਸਕਦੇ ਹਨ। ਯਾਨੀ ਕਿ ਪੋਸਟ ਆਫਿਸ ਦੇ ਵਿੱਚ, ਡਾਕਖਾਨੇ ਦੇ ਵਿੱਚ ਇੱਕ ਅਜਿਹੀ ਬਹੁਤ ਵਧੀਆ ਜਿਹੜੀ ਹੈ ਸਰਵਿਸ ਹੈਗੀ ਹੈ, ਜਿਹਦੇ ਵਿੱਚ ਤੁਸੀਂ ਕੁਛ ਵੀ ਥੋੜ੍ਹਾ ਜਿਹਾ ਪੈਸਾ ਇਨਵੈਸਟ ਕਰਕੇ ਬਹੁਤ ਵੱਡੀ ਰਕਮ ਜਮ੍ਹਾਂ ਕਰ ਸਕਦੇ ਹੋ। इसमें आपको ਯਾਨੀ ਦੋ ਹਜ਼ਾਰ ਰੁਪਏ ਮਹੀਨਾ ਜਮ੍ਹਾਂ ਕਰ ਸਕਦੇ ਹੋ। ਇਹਦੇ ਵਿੱਚ ਤੁਹਾਨੂੰ ਦੋ ਹਜ਼ਾਰ ਰੁਪਏ ਜਮ੍ਹਾਂ ਕਰਨਾ ਹੋਵੇਗਾ। ਅੱਗੇ ਲਿਖਦੇ ਨੇ, इस स्कीम में आपको पाँच साल बाद एक अच्छी राशि जमा मिल जाएगी। इसके लिए आप छोटे निवेश से अच्छा रिटर्न प्राप्त कर सकते हैं, तो आपको पोस्ट ऑफिस की इस स्कीम का फ़ायदा उठाना चाहिए। ਇਹ ਕਹਿ ਰਿਹਾ ਜੀ ਪੰਜ ਸਾਲ ਦਾ ਜਿਹੜਾ ਤੁਹਾਡਾ ਖਾਤਾ ਹੋਏਗਾ ਤੇ ਤੁਸੀਂ ਦੋ ਹਜ਼ਾਰ ਰੁਪਈਆ ਜਿਹੜਾ ਇਹ ਜਿਹੜਾ ਤੁਸੀਂ ਇਹਦੇ ਵਿੱਚ ਜਮ੍ਹਾਂ ਕਰਵਾਓ। ਠੀਕ ਹੈ ਜੀ, ਅੱਗੇ ਲਿਖੀ ਲਿਖਦੇ ਨੇ ਜੀ, ਦੋ ਹਜ਼ਾਰ ਜਮ੍ਹਾਂ ਕਰਨੇ ਪੇ ਪੰਜ ਸਾਲ में कितना मिलेगा। ਹੁਣ ਆਪ ਜੇ ਦੋ ਹਜ਼ਾਰ ਜਮ੍ਹਾਂ ਕਰਦੇ ਹਾਂ ਤਾਂ ਆਪਾਂ ਨੂੰ ਕਿੰਨਾ ਮਿਲੇਗਾ? ਇਹ ਦੱਸ ਰਹੇ ਨੇ, पैसे बनाने के लिए बाजार में कई स्कीमें हैं, लेकिन पोस्ट ऑफिस में एक ऐसी स्कीम है जहां आपको बैंकों से ज़्यादा ब्याज मिलता है। अगर आप यहां अपना आरडी खाता खोलते हैं तो छः पॉइंट, ਠੀਕ ਹੈ ਜੀ, ਇਹ ਤੁਸੀਂ ਦੇਖ ਸਕਦੇ ਹੋ, ਛੇ ਪੁਆਇੰਟ ਸੱਤ ਯਾਨੀ ਪੌਣੇ ਸੱਤ ਫੀਸਦੀ ਦਾ ਜਿਹੜਾ ਵਿਆਜ ਹੈ ਤੁਹਾਨੂੰ ਮਿਲੇਗਾ, ਜਿਹੜਾ ਕਿ ਬੈਂਕਾਂ ਦੇ ਵਿੱਚ ਵੀ ਨਹੀਂ ਮਿਲਦਾ। ध्यान दीजिए बातों पर, अगर आप ਰੋਜ਼ਾਨਾ ਛਿਆਹਠ ਰੁਪਏ, ਯਾਨੀ ਕਿ ਜੇ ਤੁਸੀਂ ਡੇਲੀ ਛਿਆਹਠ ਰੁਪਏ ਦੀ ਬਚਤ ਕਰਦੇ ਹੋ ਤਾਂ ਮਹੀਨੇ ਦਾ ਦੋ ਹਜ਼ਾਰ ਰੁਪਏ ਤੁਹਾਡਾ ਇਕੱਠਾ ਹੋ ਜਾਏਗਾ ਅਤੇ ਉਸੀ ਉਹਨੂੰ ਤੁਸੀਂ ਆਪ ਹਰ ਮਹੀਨੇ ਬੈਂਕ ਮੇ ਜਿਹੜਾ ਪੋਸਟ ਆਫਿਸ ਹੈ ਉਹਦੇ ਵਿੱਚ ਤੁਸੀਂ ਜਮ੍ਹਾਂ ਕਰ ਸਕਦੇ ਹੋ, ਆਰ ਡੀ ਖਾਤਾ ਕਰ ਸਕਦੇ ਹੋ। ਦੋ ਹਜ਼ਾਰ ਦੀ ਕਿਸ਼ਤ ਬਣਾਓਗੇ, ਤੁਹਾਨੂੰ ਹਰੇਕ ਦਿਨ ਦਾ ਜਿਹੜਾ ਛਿਆਹਠ ਰੁਪਏ ਦਾ ਖਰਚਾ ਬੈਠੇਗਾ। ਠੀਕ ਹੈ ਜੀ। ਉਸ ਤੋਂ ਅੱਗੇ ਲਿਖ ਰਹੇ ਨੇ, आप इस खाते को देश के किसी भी पोस्ट ऑफिस में खोल सकते हैं और चाहे तो एक से ज़्यादा खाते खोल सकते हैं। इसके अलावा दो लोग मिलकर भी एक खाता खोल सकते हैं। ਯਾਨੀ ਕਿ ਤੁਸੀਂ ਪਹਿਲਾਂ ਤਾਂ ਭਾਰਤ ਦੇ ਵਿੱਚ ਕਿਤੇ ਵੀ ਆਪਣਾ ਖਾਤਾ ਖੋਲ੍ਹ ਸਕਦੇ ਹੋ, ਉਸ ਤੋਂ ਬਾਅਦ, ਠੀਕ ਹੈ ਜੀ, ਇੱਕ ਤੋਂ ਜ਼ਿਆਦਾ ਖਾਤਾ ਖੋਲ੍ਹ ਸਕਦੇ ਹੋ ਅਤੇ ਕਿੰਨੇ ਦੋ ਲੋਕ ਮਿਲ ਕੇ, ਯਾਨੀ ਕਿ ਦੋ ਬੰਦੇ ਵੀ, ਪਤੀ ਪਤਨੀ ਵੀ ਰਲ ਕੇ ਆਪਸ ਦੇ ਵਿੱਚ ਖਾਤਾ ਖੋਲ੍ਹ ਸਕਦੇ ਹੋ। ਅੱਗੇ ਲਿਖਦੇ, अगर आप हर महीने दो हज़ार रुपये से ज़्यादा जमा कर करते हैं तो यह अमाउंट आपका और ज़्यादा अधिक हो जाएगा। ਜੇ ਤੁਸੀਂ ਦੋ ਹਜ਼ਾਰ ਰੁਪਏ ਜਮ੍ਹਾਂ ਕਰਦੇ ਹੋ ਤਾਂ ਇਸ ਤੋਂ ਜ਼ਿਆਦਾ ਵੀ ਤੁਹਾਡਾ ਅਮਾਊਂਟ ਹੋ ਸਕਦਾ। ਜਿੰਨਾ ਦੋ ਹਜ਼ਾਰ ਜਮ੍ਹਾਂ ਕਰੋਗੇ, ਜਿੰਨਾ ਮਿਲਣਾ ਹੋਊਗਾ, ਜੇ ਤੁਸੀਂ ਇਸ ਤੋਂ ਜ਼ਿਆਦਾ ਜਮ੍ਹਾਂ ਕਰੋਗੇ, ਇਸ ਤੋਂ ਜ਼ਿਆਦਾ ਵੀ ਮਿਲ ਜਾਏਗਾ ਤੁਹਾਨੂੰ। ਕਹਿੰਦਾ ਜੀ, ਮੰਨ ਲਓ ਅਗਰ ਤੁਸੀਂ ਪੰਜ ਹਜ਼ਾਰ ਰੁਪਏ, ਯਾਨੀ ਕਿ ਪੰਜ ਹਜ਼ਾਰ ਰੁਪਏ ਆਰ ਡੀ ਅਕਾਊਂਟ में जमा करते हो तो इसके हिसाब से पाँच साल में आपका धनराशि तीन लाख रुपए हो जाएगी। ਯਾਨੀ ਕਿ ਪੰਜ ਹਜ਼ਾਰ ਰੁਪਏ ਜੇ ਤੁਸੀਂ ਜਮ੍ਹਾਂ ਕਰਦੇ ਹੋ, ਠੀਕ ਹੈ ਜੀ, ਪੰਜ ਹਜ਼ਾਰ ਰੁਪਏ ਗੁਣਾ ਪੰਜ ਸਾਲ, ਠੀਕ ਹੈ ਜੀ, ਬਾਰਾਂ ਪੰਜੇ ਸੱਠ, ਸੱਠ ਸਾਲ, ਸੱਠ ਮਹੀਨਿਆਂ ਦਾ ਪੈਸਾ ਬਣ ਜਾਏਗਾ ਤੁਹਾਡਾ ਤਿੰਨ ਲੱਖ ਦੇ ਕਰੀਬ। ਠੀਕ ਹੈ ਜੀ। ਹੁਣ ਦੱਸ ਰਿਹਾ ਜੀ ਤਿੰਨ ਲੱਖ ਦਾ ਜੇ इसके साथ मिलने वाले ब्याज की राशि व धनराशि की बात करें तो तो ਟੋਟਲ पाँच सालों में आपका ਇਹਦਾ ਇੰਟਰਸਟ ਸਮੇਤ ਪੈਸਾ ਹੈ ਜਿਹੜਾ ਉਹ ਕਿੰਨਾ ਹੋ ਜਾਏਗਾ ਦੋਸਤੋ? ਇਹ ਛਪੰਜਾ ਹਜ਼ਾਰ ਅੱਠ ਸੌ ਉਨੱਤੀ ਰੁਪਏ ਹੋ ਜਾਏਗਾ। ਅਤੇ ਅਗਰ ਹਮ ਦੋਨੋਂ ਅਕਾਊਂਟ ਕੀ ਜੋੜ ਦੇਂ, ਮੰਨ ਲਓ ਜਿਹੜਾ ਤੁਸੀਂ ਜਮ੍ਹਾਂ ਕਰਾਇਆ ਸੀ ਅਤੇ ਜਿਹੜਾ ਤੁਹਾਡਾ ਵਿਆਜ ਹੈ ਇਹ ਵਾਲਾ, ਠੀਕ ਹੈ, ਇਹਨਾਂ ਨੂੰ ਜੋੜ ਦਈਏ ਤਾਂ ਤੁਹਾਡਾ ਪੈਸਾ ਬਣ ਜਾਏਗਾ ਤਿੰਨ ਲੱਖ ਛਪੰਜਾ ਹਜ਼ਾਰ ਅੱਠ ਸੌ ਉਨੱਤੀ ਰੁਪਏ। ਤਾਂ ਦੋਸਤੋ, ਐਵੇਂ ਕਰਕੇ ਤੁਸੀਂ ਆਪਣਾ ਜਿਹੜਾ ਪੈਸਾ ਹੈ ਇਹ ਡਬਲ ਕਰ ਸਕਦੇ ਹੋ। ਹੌਲੀ ਹੌਲੀ ਪੈਸਾ ਜਮ੍ਹਾਂ ਕਰਕੇ ਤੁਸੀਂ ਆਪਣਾ ਪੈਸਾ ਵਧਾ ਸਕਦੇ ਹੋ। ਜਿਵੇਂ ਕਿ ਜੇ ਤੁਸੀਂ ਪੰਜ ਸੌ ਤੋਂ ਕਰੋਗੇ, ਤੁਹਾਨੂੰ ਘੱਟ ਰਕਮ ਮਿਲੇਗੀ, ਹਜ਼ਾਰ ਕਰੋਗੇ, ਉਸ ਤੋਂ ਜ਼ਿਆਦਾ ਮਿਲੇਗੀ। ਪੰਜ ਹਜ਼ਾਰ ਰੁਪਏ ਜਮ੍ਹਾਂ ਕਰੋਗੇ ਤਾਂ ਤੁਹਾਨੂੰ ਦੱਸਤਾ ਜੀ, ਪੰਜ ਸਾਲਾਂ ਦੇ ਵਿੱਚ ਤੁਹਾਨੂੰ ਸਾਢੇ ਤਿੰਨ ਲੱਖ ਦੇ ਕਰੀਬ ਇਹ ਪੈਸਾ ਮਿਲ ਜਾਏਗਾ। ਤਿੰਨ ਲੱਖ ਤੁਹਾਡਾ ਜਾਏਗਾ ਅਤੇ ਜਿਹੜਾ ਛਪੰਜਾ ਹਜ਼ਾਰ ਦੇ ਕਰੀਬ ਤੁਹਾਨੂੰ ਪੈਸਾ ਮਿਲ ਜਾਏਗਾ। ਤਾਂ ਦੋਸਤੋ, ਇਹੋ ਜਿਹੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਧੰਨਵਾਦ ਜੀ।